ਹਾਂਜੀ, ਕੈਮਰਿਕ ਕਾਟਨ matchingsuit ਰਹਿਣਗੇ, ਪਿਓਰ ਕਾਟਨ ਹੈ ਸੌ ਪਰਸੈਂਟ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਰਹੇਗੀ ਪਲੇਨ ਵੱਡੇ ਪਣੇ ਦੀ ਦੋ ਮੀਟਰ ਦੀ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦੇ matchingsuit ਨੇ। ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next muslin, pure muslin cotton ਦਾ ਸੂਟ ਰਹੇਗਾ, ਵਰਕ ਹੋਇਆ ਨੈਕ ਤੇ ਵੀ, ਸਲੀਵਸ ਤੇ ਵੀ ਔਰ ਇਸ ਦੇ ਨਾਲ ਪਿਓਰ ਦਾ ਦੁਪੱਟਾ ਰਹੇਗਾ ਟਾਈ ਡਾਈ। ਪ੍ਰਾਈਸ ਇਹਨਾਂ ਸੂਟਾਂ ਦਾ ਰਹੇਗਾ ਨੌਂ ਸੌ ਪੰਜਾਹ free shipping. Next pure premium viscose organza heavy thread work ਹੋਇਆ ਸ਼ਰਟ ਤੇ, ਨੈਕ ਤੇ, ਘੇਰੇ ਤੇ, ਹੈਵੀ ਬਾਜ਼ੂ ਆ, ਨਾਲ ਕਰੋਸ਼ੀਆ ਲੈਸ ਦਾ ਵਰਕ ਆ। ਬਾਟਮ ਪਿਓਰ ਵਿਸਕੋਸ ਮਸਲੀਨ ਦੀ ਰਹੇਗੀ ਪੈਚ ਵਰਕ ਵਾਲੀ। ਦੁਪੱਟਾ ਪਿਓਰ ਵਿਸਕੋਸ ਔਰਗੈਂਜ਼ਾ ਦਾ ਥ੍ਰੈਡ ਵਰਕ ਹੋਇਆ ਵਿਦ ਕਰੋਸ਼ੀਆ ਲੈਸ ਆ। ਨੈਕਸਟ ਹੈ ਜੀ, ਇਹ ਆਪਣੇ ਕੋਲ ਰਹਿਣਗੇ matchingsuit crepe ਦੇ। ਪ੍ਰਿੰਟਡ ਕਰੇਬ ਦੀ ਸ਼ਰਟ ਰਹੇਗੀ ਢਾਈ ਮੀਟਰ ਔਰ ਪਲੇਨ ਕਰੇਬ ਦੀ ਬਾਟਮ ਰਹੇਗੀ ਢਾਈ ਮੀਟਰ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਇਹ ਵੀ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਨੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹਨਾਂ ਸੂਟਾਂ ਤੇ ਹੈਵੀ ਡਿਸਕਾਊਂਟ ਆ। ਆਲ ਓਵਰ ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਨਾਲ ਪਿਓਰ ਦਾ ਦੁਪੱਟਾ ਮਿਲੇਗਾ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਸੱਤ ਸੌ ਫ੍ਰੀ ਸ਼ਿਪਿੰਗ, ਹੈਵੀ ਡਿਸਕਾਊਂਟ ਹੈ। ਨੈਕਸਟ ਇਹ ਵਾਲੇ ਸੂਟ ਜੇ ਪੈਚ ਵਰਕ ਹੋਇਆਗਾ, ਐਮਬ੍ਰੋਇਡਰੀ ਹੋਈ ਹੈ, ਸੇਲ ਤੇ ਸੂਟ ਨੇ, ਪਿਓਰ ਕਾਟਨ ਦੀ ਫਰੰਟ ਔਰ ਪੈਚ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ ਇੱਕ ਹਜ਼ਾਰ ਨੜਿੰਨਵੇਂ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ ਟੈਬੀ ਲਾਈਨਿੰਗ ਸੂਟ ਰਹੇਗਾ, ਨਾਲ ਮਸਲੀਨ ਦਾ ਦੁਪੱਟਾ ਰਹੇਗਾ ਪੇਂਟ। ਇਹਨਾਂ ਸੂਟਾਂ ਨਾਲ ਬਾਟਮ ਰਹੇਗੀ ਪਲੇਨ। ਇਹਨਾਂ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।